ਲੱਗਦਾ ਮੁਕਾਬਲਾ ਕਿਸ ਨਾਲ, ਕਿੰਨਾ ਮੁਕਾਬਲਾ ਸਾਡਾ?
ਵੇਖੋ ਜੀ, ਮੁਕਾਬਲਾ ਤੇ ਕਾਂਗਰਸ ਦਾ ਇਹਨਾਂ ਨੇ ਹਾਂ ਵੀ ਇਹ ਆਪਣੇ ਸਾਨੂੰ ਮੁਕਾਬਲੇ ਮੰਨਦੇ ਨੇ। ਵੇਖੋ, ਜਿੱਦਾਂ ਇਹ ਸਬਜ਼ਬਾਜ਼ ਵਿਖਾ ਕੇ, ਝੂਠੇ ਵਾਅਦੇ ਕਰਕੇ ਸਰਕਾਰ ਹੋਂਦ ਚ ਆਈ ਆ, ਪਰ ਦੋ ਸਾਲ ਕੌਂਸਲਰਸ਼ਿਪ ਜਿਹੜੀ ਲੇਟ ਕਰਤੀ ਆ, ਇਹਦੀ ਆਮ ਪਾਰਟੀ ਜ਼ਿੰਮੇਵਾਰ ਹੈ।
Live Bharat ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਐਮਸੀ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਤੇ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਚੱਲ ਰਿਹਾ ਹੈ। ਦੱਸ ਦਈਏ ਕਿ ਇਸ ਵਕਤ ਮੌਜੂਦਾ Ward no. ਛਿਆਹਠ ਦੇ ਵਿੱਚ, ਜਿੱਥੇ ਕਿ ਉਮੀਦਵਾਰ ਸਵਿੰਦਰ ਸਿੰਘ ਸੱਤ ਕਾਂਗਰਸ ਵੱਲੋਂ ਜੋਰਾਂ ਸ਼ੋਰਾਂ ਨਾਲ ਪ੍ਰਚਾਰ ਕਰ ਰਹੇ ਨੇ। ਸੋ ਬਿਲਕੁਲ ਗੱਲਬਾਤ ਕਰ ਲੈਂਦੇ ਆ। ਭਾਜੀ, ਬੜਾ ਉਤਸ਼ਾਹ ਲੱਗ ਰਿਹਾ ਇਸ ਵਾਰ ਵਰਕਰਾਂ ਦੇ ਵਿੱਚ।
ਬਹੁਤ ਉਤਸ਼ਾਹ ਜੀ, ਜਿੱਥੇ ਵੀ ਗਏ ਆ ਹਰ ਥਾਂ ਦੇ ਉੱਤੇ ਆਪ ਨਿਕਲ ਕੇ ਸਾਥੀ ਸਾਰੇ ਜਿਹੜੇ ਆ ਉਹ ਵੋਟਾਂ ਪਾਉਣ ਲਈ ਤਿਆਰ ਨੇ।
ਔਜਲਾ ਸਾਹਿਬ ਨਾਲ ਵੀ ਮੁਲਾਕਾਤ ਹੋਈ ਹੈ ਬੀਤੇ ਦਿਨੀ, ਕੀ ਉਹਨਾਂ ਨੇ ਮਤਲਬ ਦੱਸਿਆ, ਹੁਣ ਕਿਹੜੇ ਉਹਨਾਂ ਨਾਲ ਰਣਨੀਤੀਆਂ ਬਣਾਈਆਂ ਗਈਆਂ ਨੇ, ਜਿਹੜੇ ਕੰਮ ਹਜੇ ਕਰਨੇ ਨੇ, ਜਿਹੜੇ ਕਾਰਜ ਰਹਿੰਦੇ ਨੇ?
ਵੇਖੋ, ਮੈਂ ਉਦੋਂ ਵੀ ਤੁਹਾਨੂੰ ਬੇਨਤੀ ਕੀਤੀ ਸੀ ਕਿ ਜੋ ਪਹਿਲਾ ਸਾਡਾ ਮੇਨ ਮੁੱਦਾ ਉਹ ਕੱਲ ਕੁਦਰਤੀ ਉਧਰੋਂ ਉਹ ਆਏ, ਉਧਰੋਂ ਫਾਟਕ ਵੀ ਬੰਦ ਸੀ। ਮੈਂ ਆ ਵੇਖ ਲਓ ਜੀ ਸਾਡਾ ਕੀ ਹਾਲ ਆ। ਉਹਦੇ ਭਰਾਵਾ ਮੈਂ ਤੇ ਪਹਿਲਾਂ ਵੀ ਆ ਡਿਆ ਵਾਂ, ਔਰ ਕੱਲ ਕੋਈ ਨਵੀਂ ਪ੍ਰਪੋਜ਼ਲ ਨਵੀਂ ਆਂਦੇ ਕੋਈ ਦਿਮਾਗ ਦੇ ਵਿੱਚ ਕੋਈ ਸੀਨ ਆਇਆ ਹੈ, ਉਹਨੂੰ ਚੰਗੇ ਤਰੀਕੇ ਨਾਲ ਚਾਹੇ ਭਾਵੇਂ ਅੰਡਰ ਬ੍ਰਿਜ ਕੋਈ ਬਣਾਇਆ ਜਾਵੇ। ਇਹ ਮੇਰਾ ਛੋਟਾ ਵੀਰ ਉਹਦਾ ਗੱਡੀ ਦੇ ਵਿੱਚ ਨਾਲ ਹੀ ਸੀ ਜਿੰਦ ਵੀਰ, ਔਰ ਕੋਈ ਨਾ ਕੋਈ ਜਲਦੀ ਤੋਂ ਜਲਦੀ ਭਾਵੇਂ ਉੱਪਰ ਵਾਲਾ ਪੁਲ ਨਹੀਂ ਤੇ ਭਾਵੇਂ ਥੱਲੇ ਉਹਦੀ ਪੁਲ ਕੋਈ ਨਾ ਕੋਈ ਜੁਗਾੜ ਕੀਤਾ ਜਾਊਗਾ।
ਠੰਡ ਦੇ ਵਿੱਚ ਪੂਰੀ ਜੋਰਾਂ ਸ਼ੋਰਾਂ ਦਾ ਪ੍ਰਚਾਰ ਕਰ ਚੱਲ ਰਿਹਾ ਨਾ, ਵਰਕਰ ਨਾਲ ਮੌਜੂਦ ਨੇ। ਲੱਗਦਾ ਫਿਰ ਜੇ ਲੋਕ ਜਿਤਾਉਂਦੇ ਨੇ, ਫਿਰ ਇਸ ਵਾਰੀ ਮੌਕਾ ਦਿੰਦੇ ਨੇ, ਇਸ ਤਰ੍ਹਾਂ ਹੀ ਫਿਰ ਕੰਮ ਜਾ ਕੇ ਡੋਰ ਟੂ ਡੋਰ ਕੀਤੇ ਵੀ ਜਾਣਗੇ?
ਬਿਲਕੁਲ ਜੀ ਬਿਲਕੁਲ, ਡੋਰ ਟੂ ਡੋਰ ਜਾ ਕੇ ਹਰ ਤਰ੍ਹਾਂ ਜੋ ਵੀ ਹਰ ਤਰ੍ਹਾਂ ਦੁੱਖ ਸੁੱਖ ਦੇ ਵਿੱਚ ਭਾਈਵਾਲ ਹੋਇਆ ਜਾਊਗਾ, ਔਰ ਜੋ ਵੀ ਪਹਿਲਾਂ ਪਹਿਲਾਂ ਵੀ ਕਰਦੇ ਆਏ ਆ, ਔਰ ਜਿਹੜੇ ਰੁਕੇ ਕੰਮ ਡਿਵੈਲਪਮੈਂਟ ਦੇ ਉਹ ਵੀ ਜਲਦੀ ਤੋਂ ਜਲਦੀ ਕੀਤੇ ਜਾਣਗੇ।
ਵਰਕਰਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਲੱਗਦਾ ਫਿਰ ਇਸ ਵਾਰ ਜਿਤਾਉਣਾ ਜ਼ਰੂਰ ਕਾਂਗਰਸ ਉਮੀਦਵਾਰ ਲਾ ਰਹੇ ਨੇ ਤੁਸੀਂ?
ਜੋ ਵੀ ਅੱਜ ਦੀ ਡੇਟ 'ਚ ਪੰਜਾਬ ਦਾ ਜਿੰਨਾ ਵੀ ਵਿਕਾਸ ਹੋਇਆ, ਇਹ ਕਾਂਗਰਸ ਦੀ ਦੇਣ ਆ। ਪੀਐਮ ਮਨਮੋਹਨ ਸਿੰਘ ਜੀ ਰਹੇ ਨੇ, ਚਾਹੇ ਅਕਾਲੀ ਸਰਕਾਰ ਨੇ ਪੈਸੇ ਲਿਆਂਦੇ, ਪਰ ਦੇਣ ਵਾਲੀ ਸਰਕਾਰ ਕਾਂਗਰਸ ਸੀਗੀ, ਉੱਪਰ ਪੀਐਮ ਸਾਹਿਬ ਬੈਠੇ ਸੀਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਆਮ ਆਵਾਮ, ਜੇ ਲੋਕ ਇਦਾਂ ਹੀ ਪਿਆਰ ਕਰਦੇ ਰਹਿਣਗੇ ਤੇ ਇਹਦੇ ਨਾਲੋਂ ਵੱਧ ਚੜ੍ਹ ਕੇ ਅਸੀਂ ਪੰਜਾਬ ਦਾ ਵਿਕਾਸ ਕਰਾਂਗੇ।
ਹੋਰ ਵੀ ਪਾਰਟੀਆਂ ਲੱਗੀਆਂ ਜੋਰਾਂ ਸ਼ੋਰਾਂ ਤੇ, ਆਜ਼ਾਦ ਉਮੀਦਵਾਰ ਵੀ ਆ ਗਏ ਆ, ਲੱਗਦਾ ਮੁਕਾਬਲਾ ਕਿਸੇ ਨਾਲ, ਕਿ ਇੰਨਾ ਮੁਕਾਬਲਾ ਸਾਡਾ?
ਵੇਖੋ ਜੀ, ਮੁਕਾਬਲਾ ਤੇ ਕਾਂਗਰਸ ਦਾ ਇਹਨਾਂ ਨੇ ਹਾਂ ਵੀ ਇਹ ਆਪਣੇ ਸਾਨੂੰ ਮੁਕਾਬਲੇ ਮੰਨਦੇ ਨੇ। ਵੇਖੋ, ਜਿੱਦਾਂ ਇਹ ਸਬਜ਼ਬਾਜ਼ ਵਿਖਾ ਕੇ, ਝੂਠੇ ਵਾਅਦੇ ਕਰਕੇ ਸਰਕਾਰ ਹੋਂਦ ਚ ਆਈ ਆ। ਪਹਿਲਾਂ ਵੇਖੋ ਸਰਪੰਚੀ ਦੀ ਇਲੈਕਸ਼ਨ ਸੀ, ਉਹ ਵੀ ਵਾਇਆ ਹਾਈ ਕੋਰਟ ਹੋਈ। ਜੇ ਹੁਣ ਕੌਂਸਲ ਇਲੈਕਸ਼ਨ, ਉਹ ਵੀ ਵਾਇਆ ਹਾਈ ਕੋਰਟ ਹੋਈ ਆ। ਬਾਕੀ ਅਸੀਂ ਹਾਈ ਕੋਰਟ ਸਾਹਿਬ ਦੇ ਜਿਹੜੇ ਆਪਣੀ ਆਪਣੇ ਸੀਨੀਅਰ ਨੇ, ਉਹਨਾਂ ਦਾ ਆਪਾਂ ਜਿਹੜਾ ਇਹਨਾਂ ਨੇ ਡਿਸੀਜਨ ਲਿਆ ਸਹੀ ਲਿਆ, ਪਰ ਦੋ ਸਾਲ ਕੌਂਸਲਰਸ਼ਿਪ ਜਿਹੜੀ ਲੇਟ ਕਰਤੀ ਆ, ਇਹਦੀ ਆਮ ਪਾਰਟੀ ਜ਼ਿੰਮੇਵਾਰ ਆ।
ਲਗਾਤਾਰ ਘੇਰਿਆ ਜਾ ਰਿਹਾ ਮੌਜੂਦਾ ਸਰਕਾਰਾਂ ਨੂੰ, ਕਿਹਾ ਜਾ ਰਿਹਾ ਟਿਕਟਾਂ ਕੈਂਸਲ ਕੀਤੀਆਂ ਜਾ ਰਹੀਆਂ ਨੇ। ਪਹਿਲਾਂ ਆਪਾਂ ਦੇਖਦੇ ਸੀ ਕਿ ਸਾਰੀਆਂ ਪਾਰਟੀਆਂ ਵੱਖ ਸੀਗੀਆਂ, ਲੇਕਿਨ ਕੌਂਸਲ ਇਲੈਕਸ਼ਨ 'ਚ ਪਹਿਲੀ ਵਾਰ ਦੇਖਿਆ ਬਾਕੀ ਪਾਰਟੀਆਂ ਇੱਕ ਪਾਸੇ ਨੇ, ਲੇਕਿਨ ਜਿਹੜੀ ਮੌਜੂਦਾ ਸਰਕਾਰ ਤੇ ਡਟ ਕੇ ਵਿਰੋਧ ਕੀਤਾ ਜਾ ਰਿਹਾ ਹੈ। ਲੱਗਦਾ ਕਿ ਕਿਤੇ ਨਾ ਕਿਤੇ ਭੇਦਭਾਵ ਕੀਤਾ ਜਾ ਰਿਹਾ, ਕਿਉਂਕਿ ਜਦੋਂ bhagwant mann ਸਾਹਿਬ ਆਏ ਸੀ ਉਹਨਾਂ ਨੇ ਕਿਹਾ ਸੀਗਾ ਸਭ ਨੂੰ ਇੱਕੋ ਅੱਖ ਨਾਲ ਵੇਖਿਆ ਜਾਏਗਾ, ਵਿਕਾਸ ਕਾਰਜ ਹੋਣਗੇ, ਵੀਆਈਪੀ ਕਲਚਰ ਖਤਮ ਕਰਾਂਗੇ, ਗੱਲਾਂ ਲੱਗਦੀਆਂ ਲਾਗੂ ਹੋ ਰਹੀਆਂ ਨੇ।
ਵੇਖੋ ਜੀ, ਜੇ ਆਪਾਂ ਪੀਐਮ ਬਣਾਇਆ, ਲੋਕਾਂ ਨੇ ਸਬਜ਼ ਵਿਖਾਏ ਕਿ ਪੁਰਾਣੀ ਸਰਕਾਰਾਂ ਨੇ ਇਹ ਕੀਤਾ, ਇਹਨਾਂ ਦੀ ਜਿਹੜੀ ਆਪਣੀ ਰੈੱਡ ਲਾਈਟਾਂ ਇਹ ਬੰਦ ਕਰਾਂਗੇ, ਫਲਾਣਾ ਕਰਾਂਗੇ, ਆਪਾਂ ਵੀਆਈਪੀ ਕਲਚਰ ਖਤਮ ਕਰਾਂਗੇ, ਉਹਦੇ ਨਾਲੋਂ ਜ਼ਿਆਦਾ ਤੇ ਵੀਆਈਪੀ ਕਲਚਰ ਇਹ ਕਰ ਰਹੇ ਆ, ਜੇ ਉਹਦੀ ਕ- ਮੌਜੂਦਾ ਸੀਐਮ ਦੀ ਭੈਣ ਆ, ਉਹਨੂੰ ਜਿੰਨੀ ਕਿੰਨੀ ਸਿਕਿਉਰਿਟੀ ਆ, ਜੇ ਉਹਦੀ ਮਾਤਾ ਕਿੰਨੀ ਸਿਕਿਉਰਿਟੀ ਆ। ਇਹਨਾਂ ਨੇ ਪੰਜਾਬ ਦੇ ਵਿਕਾਸ ਬਾਰੇ ਕੁਝ ਨਹੀਂ ਕੀਤਾ, ਬਲਕਿ ਆਪਣੀ ਪਰਸਨਲ ਸਿਕਿਉਰਿਟੀਆਂ ਲਈਆਂ ਨੇ, ਪਰਸਨਲ ਜਾਇਦਾਦਾਂ ਬਣਾਈਆਂ ਨੇ।
ਧੰਨਵਾਦ, ਧੰਨ ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਇਹ ਜੋਰਾਂ ਸ਼ੋਰਾਂ ਨਾਲ ਜੋ ਪ੍ਰਚਾਰ ਚੱਲ ਰਿਹਾ ਹੈ, ਚੋਣ ਪ੍ਰਚਾਰ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਜੋ ਨਤੀਜੇ ਆਉਂਦੇ ਨੇ, ਕਿਸ ਵੱਲ ਜਿਹੜਾ ਫਤਵਾ ਜਿਹੜੀ ਜਨਤਾ ਦਿੰਦੀ ਹੈ। ਤੁਸੀਂ ਦੇਖ ਰਹੇ ਹੋ Live Bharat, ਮੈਂ ਦਾਨਿਸ਼ ਗੁਪਤਾ, ਕੈਮਰਾਮੈਨ ਸ਼ਾਮ ਦੇ ਨਾਲ।